ਕੀ ਫਤਿਹ। ਮੇਰੇ ਤੋਂ ਪਹਿਲਾਂ ਸਭ ਤੇ ਉੱਤਮ ਹਰ ਕੀ ਕਥਾ, ਮੇਰੇ ਅਜ਼ੀਜ਼ ਵੀਰਾਂ ਤੋਂ ਬੜੀ ਪਿਆਰ ਭਰੀ ਕਥਾ, ਜਿਵੇਂ ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸਾਤ ਫਸਲ ਦੇ ਉੱਤੇ ਪੈਂਦੀ ਹੈ ਤੇ ਫਸਲ ਫਿਰ ਕੂਲੀਆਂ ਕੂਲੀਆਂ ਲਗਰਾਂ ਕੱਢਦੀ ਹੈ, ਪਰ ਇਹ ਛੋਟੀ ਛੋਟੀ ਬਰਸਾਤ ਆਨੰਦ ਤੇ ਬੜਾ ਬਣਾਉਂਦੀ ਏ, ਪਰ ਝੋਨੇ ਨਹੀਂ ਲੱਗਦੇ ਇਹਦੇ ਨਾਲ। ਝੋਨੇ ਤੇ ਸ਼ਰਾਟਿਆਂ ਦਾ ਮੀਂਹ ਜਦੋਂ ਆਉਂਦਾ ਨਾ, ਪਿੰਡੇ ਤੋਂ ਮੈਲ ਉਹ ਲਾਹੁੰਦਾ। ਬੜੀ ਵਾਰ ਤੁਹਾਨੂੰ ਅਰਜ਼ ਕਰ ਬੈਠੀ, ਅੰਮ੍ਰਿਤ ਛਕੋ ਭਾਈ, ਅੰਮ੍ਰਿਤ ਛਕੋ। ਅੰਮ੍ਰਿਤ ਕਿਵੇਂ ਛਕ ਲਓ ਤੁਸੀਂ? ਉਹ ਜੰਮੀ ਹੋਈ ਮੈਲ ਕਈਆਂ ਯੁੱਗਾਂ ਦੀ ਦਿਮਾਗ ਦੇ ਉੱਤੇ, ਉਹ ਅੰਮ੍ਰਿਤ ਛਕਣ ਕਿਵੇਂ ਦਵੇ? ਵਿਰੋਧੀ ਪਾਰਟੀ ਅੰਦਰ ਉੱਠਣ ਹੀ ਨਹੀਂ ਦਿੰਦੀ ਤੁਹਾਨੂੰ। ਅੰਮ੍ਰਿਤ ਨਾ ਛਕ ਲਈਂ ਕਿਤੇ, ਅੰਮ੍ਰਿਤ ਨਾ ਛਕ ਲਈਂ ਕਿਤੇ। ਤਗੜੇ ਹੋਵੋ ਜਰਾ। ਜੇ ਗੁਰੂ ਵਾਲੇ ਬਣਨਾ, ਜੇ ਗੁਰੂ ਦੇ ਪਿਆਰੇ ਬਣਨਾ, ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਕੀ ਆਖਿਆ? ਉਹ ਜੇ ਤੂੰ ਮੇਰਾ ਹੋਏ ਰਹੇ, ਉਹ ਤੂੰ ਮੇਰਾ ਹੋ ਕੇ ਤੇ ਵੇਖ ਇੱਕ ਵਾਰੀ, ਉਹ ਤੂੰ ਮੇਰਾ ਅੰਮ੍ਰਿਤ ਤੇ ਛਕ ਇੱਕ ਵਾਰੀ, ਉਹ ਵੇਖੀਂ ਫਿਰ ਮੈਂ ਕੀ ਕਰਦਾ।
ਵਾਹਿਗੁਰੂ
ਜੇ ਤੂੰ ਮੇਰਾ ਹੋਏ ਰਹੇ, ਉਹ ਸਭ ਜੱਗ ਤੇਰਾ ਹੋਏ।
ਵਾਹਿਗੁਰੂ।
ਤੇ ਗੱਲਾਂ ਬਾਤਾਂ ਨਾਲ ਗੁਰੂ ਦੇ ਪੁੱਤ ਨਹੀਂ ਜੇ ਬਣਿਆ ਜਾਂਦਾ ਹੁੰਦਾ, ਇਹ ਤਾਂ ਸਿਰ ਤਲੀ ਤੇ ਰੱਖ ਕੇ ਹੀ ਗੁਰੂ ਨੂੰ ਮਿਲਿਆ ਜਾਂਦਾ। ਇਹ ਪਿਆਰੇ ਯਾਰ ਦੀ ਗਲੀ 'ਚ ਜਾਣਾ ਤੇ ਤਲੀ ਤੇ ਸਿਰ ਰੱਖ ਕੇ ਜਾਣਾ। ਤਗੜੇ ਹੋਵੋ ਬਈ ਗੁਰੂ ਦੇ ਪਿਆਰਿਓ। ਸਮਾਂ ਜਾ ਰਿਹਾ ਜੇ ਭੱਜਾ, ਉਹ ਜਿਹੜਾ ਪਾਣੀ ਪੱਤਨ ਤੋਂ ਲੰਘ ਗਿਆ ਮੁੜ ਕੇ ਨਹੀਂ ਆਉਣਾ। ਬਾਬਾ ਗੁਰਦੇਵ ਸਿੰਘ ਜੀ, ਨਹੀਂ ਆਵੇਗਾ ਸਮਾਂ। ਆ ਦਾਰੂ ਬੂਟੀਆਂ ਇਲਾਜ ਅਨੇਕ ਕਰ ਲਈ, ਉਹ ਨਬਜ ਨਹੀਂ ਉਹ ਹਕੀਮ ਦੀ ਫੜੀ ਰਹਿਣੀ। ਉਹ ਕਈ ਰੋਜ਼ ਤੂੰ ਸੜਕ ਤੇ ਸੈਰ ਕਰ ਲੈ, ਬੱਘੀ ਵਿੱਚ ਤਬੇਲੇ ਦੇ ਰਹਿਣੀ।
ਖੜੀ ਰਹਿਣੀ
ਉਹ ਨਾ ਤੇ ਹੱਟ ਬਾਜ਼ਾਰ ਨਾ ਬਾਣੀਆਂ ਈ, ਵੱਟਾ ਤੱਕੜੀ ਸੇਰ ਨਹੀਂਓ ਆਏ ਆਖਰ ਜ਼ਿੰਦਗੀ ਦੀ ਡੋਰ ਨੇ ਟੁੱਟ ਜਾਣਾ ਈ, ਉਹ ਗੁੱਡੀ ਸਦਾ ਅਸਮਾਨ ਨਹੀਂ ਉਹ ਦਇਆ ਸਿੰਘ ਜੋ ਬਚਨ ਅਮੋਲ ਕਰਦੀ ਜਿੰਦ ਨਹੀਂ ਜੇ ਫਾਰਸੀ ਔਰ ਸਮਾਂ ਗਵਾਚ ਜਾਏਗਾ।
ਧੜੀ ਰਹਿਣੀ। ਚੜ੍ਹੀ ਰਹਿਣੀ। ਪੜ੍ਹੀ ਰਹਿਣੀ।
ਆ ਮੇਰੇ ਮਾਡਲ ਵਾਲੇ ਜਿੰਨੇ ਬੈਠੇ ਨੇ, ਇਹ ਸਭ ਪਛਤਾਉਣ ਡਏ ਨੇ। ਕਿਹਨੂੰ? ਉਹ ਜਿਹੜੀ ਜਵਾਨੀ ਲੰਘ ਗਈ ਹੈ। ਲੰਘੇ ਹੋਏ ਸਮੇਂ ਦਾ ਪਛੋਤਾਪ ਹੈ। ਆਓ ਸਮਾਂ ਨਾ ਗਵਾਓ, ਤਗੜੇ ਹੋਵੋ, ਅੰਮ੍ਰਿਤ ਦਾ ਬਾਟਾ ਤਿਆਰ ਹੋ ਰਿਹਾ। ਜਾ ਕੇ ਗੁਰੂ ਦੇ ਪੁੱਤਰ ਬਣੋ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੀਆਂ ਜੇ ਖੁਸ਼ੀਆਂ ਲੈਣੀਆਂ ਤੇ ਫਿਰ ਖੰਡੇ ਬਾਟੇ ਦਾ ਅੰਮ੍ਰਿਤ ਪੀਓ। ਮਹਾਰਾਜ ਨੇ ਆਖਿਆ ਸੀ, ਉਹ ਮੈਂ ਉਹਨੂੰ ਆਪਣੇ ਚਰਨਾਂ 'ਚ ਥਾਂ ਦਿਆਂਗਾ, ਸੁਰਗ ਵਿੱਚ ਉਹ ਆਵੇਗਾ ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਛਕੇਗਾ। ਉਹ ਸੇਵਾ ਤੇ ਭਾਈ ਡੱਲੇ ਨੇ ਬੜੀ ਕੀਤੀ ਸੀ ਤੇ ਉਹਨੇ ਆਖਿਆ ਸੀ ਪੀੜ੍ਹੀ ਜਿੰਨਾ ਥਾਂ ਸੁਰਗ 'ਚ ਦੇ ਦਿਓ। ਮਹਾਰਾਜ ਨੇ ਆਖਿਆ ਸੀ ਨਹੀਂ, ਥਾਂ ਉਹਨੂੰ ਮਿਲੇਗਾ ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਛਕੇਗਾ। ਛਕ ਅੰਮ੍ਰਿਤ, ਤਾਂ ਮਹਾਰਾਜ ਨੇ ਘੁੱਟ ਕੇ ਛਾਤੀ ਨਾਲ ਲਾਇਆ ਸੀ।
ਬਾਟਾ ਤਿਆਰ ਹੋ ਚੁੱਕਾ ਬਾਈ ਸੱਜਣੋ। ਤੇ ਜੇ ਤੁਸੀਂ ਆਖੋ ਨਾ ਵੀ ਅੰਮ੍ਰਿਤ ਛਕ ਕੇ ਹੁੰਦਾ ਕੀ ਏ, ਤੇ ਆ ਦੀਵਾਨ ਤੋਂ ਬਾਅਦ ਸਾਨੂੰ ਪੁੱਛ ਲਿਆ ਜੇ ਕੀ ਹੁੰਦਾ। ਜਦੋਂ ਅਸੀਂ ਪਹਿਲੀ ਵਾਰ ਆਏ ਹਾਂ ਨਾ ਤੁਹਾਡੇ ਕੋਲ, ਉਦੋਂ ਵੇਖ ਲਿਆ ਜੇ ਤੇ ਹੁਣ ਵੀ ਵੇਖ ਲਿਆ ਜੇ ਫੋਟੋਆਂ ਸਾਡੀਆਂ। ਤੋ ਆਓ।